ਪਵਨ ਕੁਮਾਰ ਟੀਨੂੰ ਜੀ ਇੱਕ ਆਮ ਗਰੀਬ ਘਰ ਚੋਂ ਉੱਠ ਕੇ ਆਏ, ਕਿਸੇ ਹੋਰ ਵਿਚਾਰਧਾਰਾ ਨਾਲ, ਪਾਰਟੀ ਨਾਲ ਸੀ, ਪਰ ਮੈਂ ਕਹਿੰਦਾ ਕਿ ਇਹਨਾਂ ਨੇ ਪਾਰਟੀ ਨਹੀਂ ਛੱਡੀ, ਪਾਰਟੀ ਨੇ ਇਹਨਾਂ ਨੂੰ ਛੱਡਤਾ। ਪਾਰਟੀ ਨੇ ਇਹਨਾਂ ਨੂੰ ਛੱਡਤਾ, ਕਿਉਂਕਿ ਜਦੋਂ ਆਉਂਦੀ ਹੈ ਮਿਹਨਤ ਕਰਨ ਦੀ ਵਾਰੀ, ਉਦੋਂ ਤਾਂ ਇਹ ਪਾਰਟੀਆਂ ਕਰਾਉਂਦੀਆਂ ਕੰਮ ਵਲੰਟੀਅਰਾਂ ਤੋਂ, ਵਰਕਰਾਂ ਤੋਂ। ਪੰਜ ਬੱਸਾਂ ਭਰਨੀਆਂ ਹੈ, 50 ਟੈਂਪੂ ਲੈ ਕੇ ਆਉਣੇ ਐ, 20 ਕਾਰਾਂ ਲੈ ਕੇ ਆਉਣੀਆਂ, ਤੇ ਜਦੋਂ ਆਉਂਦੀ ਹੈ ਕੋਈ ਅਹੁਦਾ, ਜ਼ਿੰਮੇਵਾਰੀ ਲੈਣ ਦੀ ਗੱਲ, ਉਦੋਂ ਇਹਨਾਂ ਦੇ ਆਪ ਦੇ ਚਾਚੇ, ਭਤੀਜੇ, ਸਾਲੇ, ਜੀਜੇ। ਉਦੋਂ ਬਾਅਦ ਹੋਰ ਕੁਝ ਹੈ ਹੀ ਨਹੀਂ। ਸੋ ਇਸ ਕਰਕੇ ਇਹ ਆਮ ਲੋਕਾਂ ਦੀ ਪਾਰਟੀ ਹੈ। ਆਮ ਲੋਕ ਇੱਥੇ ਆਏ ਨੇ, ਦੁਕਾਨਦਾਰ ਜਿਸ ਤਰੀਕੇ ਨਾਲ ਦੁਕਾਨਾਂ ਚੋਂ ਬਾਹਰ ਨਿਕਲ ਕੇ ਸਵਾਗਤ ਕਰ ਰਹੇ ਨੇ ਔਰ ਕੋਈ ਕੋਠੇ ਤੋਂ ਫੁੱਲ ਵਰਸਾ ਰਿਹਾ ਹੈ। ਆ ਗੱਡੀ ਦੇਖੋ ਤੁਸੀਂ, ਇਹ ਹਰ ਰੋਜ਼ ਇਹੀ ਹਾਲ ਹੁੰਦਾ ਹੈ। ਮੈਨੂੰ ਰਸਤੇ 'ਚ ਤਿੰਨ ਜਾਂ ਚਾਰ ਪੈਟਰੋਲ ਪੰਪਾਂ ਤੇ ਰੁਕ ਕੇ ਫੁੱਲ ਕੱਢ ਕੇ ਬੈਠਣ ਵਾਸਤੇ ਜਗ੍ਹਾ ਬਣਾਉਣੀ ਪੈਂਦੀ ਹੈ। ਇਹ ਤੋਂ ਵੱਧ ਪਿਆਰ ਮਿਲ ਜੂ ਜੀ? ਹੁਣ ਤਾਂ ਫਿਰ ਰੱਬ ਨੂੰ ਥੱਲੇ ਲਾਹੁਣ ਵਾਲੀ ਗੱਲ ਹੀ ਹੋਈ ਪਈ ਹੈ। ਫਿਰ ਹੁਣ ਇਹ ਤੋਂ ਵੱਡਾ ਪਿਆਰ ਹੋਰ ਕੀ ਮਿਲੂਗਾ?
ਭਗਵੰਤ ਸਿੰਘ ਮਾਨ ਜਿੰਦਾਬਾਦ! ਭਗਵੰਤ ਸਿੰਘ ਮਾਨ ਜਿੰਦਾਬਾਦ!
ਮੈਨੂੰ ਪਵਨ ਕੁਮਾਰ ਟੀਨੂੰ ਜੀ ਕਹਿੰਦੇ, ਜੇ ਕੋਈ ਹੋਰ ਲੀਡਰ ਹੁੰਦਾ, ਇਹ ਰਸਤਾ 2 ਮਿੰਟ ਦਾ ਹੀ ਸੀ। ਇਹ ਬਸ ਤੁਹਾਡੇ ਕਰਕੇ ਹੈ ਕਿ ਇਹ ਰਸਤਾ ਅੱਧੇ ਘੰਟੇ ਦਾ ਹੋ ਗਿਆ, ਕਿਉਂਕਿ ਤੁਸੀਂ ਗੱਡੀ ਦੇ ਆਲੇ ਦੁਆਲੇ ਚੱਲਦੇ ਹੋ, ਹੱਥ ਮੈਨੂੰ ਮਿਲਾਉਂਦੇ ਹੋ, ਮੈਨੂੰ ਬਜ਼ੁਰਗ ਆਸ਼ੀਰਵਾਦ ਦਿੰਦੇ ਨੇ। ਮੈਂ ਭੈਣਾਂ ਹੁਣੇ ਹਾਰ ਪਾ ਕੇ ਗਈਆਂ, ਆਸ਼ੀਰਵਾਦ ਦੇ ਕੇ ਗਈਆਂ। ਇੱਕ ਪਾਸੇ ਤਾਂ ਇਹ ਪਿਆਰ ਹੈ ਜਿਹੜਾ ਫੁੱਲਾਂ ਨਾਲ ਗੱਡੀਆਂ ਨੇ, ਬਾਪੂ ਆਸ਼ੀਰਵਾਦ ਦਿੰਦੇ ਨੇ, ਨੌਜਵਾਨ ਮੁੰਡੇ ਮੋਢੇ ਤੇ ਹੱਥ ਰੱਖ ਕੇ ਸੈਲਫੀਆਂ ਕਰਾਉਂਦੇ ਨੇ, ਤੇ ਦੂਜੇ ਪਾਸੇ ਉਹ ਬੀਜੇਪੀ ਵਾਲੇ, ਅਕਾਲੀ ਦਲ, ਕਾਂਗਰਸ ਵਾਲੇ ਨੇ, ਉਹਨਾਂ ਨਾਲ ਇੱਕ ਵਾਰੀ ਹੱਥ ਮਿਲਾ ਕੇ ਬਾਅਦ ਚ ਉਂਗਲੀਆਂ ਗਿਣਨੀਆਂ ਪੈਂਦੀਆਂ ਨੇ, ਪੂਰੀਆਂ ਨੇ ਜਾਂ ਲੈ ਗਏ ਇੱਕ ਅੱਧੀ। ਸੋ ਆਪਾਂ ਉਹ ਕੰਮ ਨਹੀਂ ਕਰਨਾ। ਆਪਾਂ ਤਾਂ ਪੰਜਾਬ ਨੂੰ ਦੁਬਾਰੇ ਪੰਜਾਬ ਬਣਾਉਣਾ। ਅਸੀਂ ਲੰਡਨ, ਕੈਲੀਫੋਰਨੀਆ ਨਹੀਂ ਬਣਾਉਣਾ। ਅਸੀਂ ਤਾਂ ਆਪਣੇ ਪੰਜਾਬ ਨੂੰ ਪੰਜਾਬ ਬਣਾਉਣਾ, ਜਿੱਥੇ ਦੁਕਾਨਦਾਰ ਖੁਸ਼ ਰਵੇ, ਜਿੱਥੇ ਵਪਾਰੀ ਖੁਸ਼ ਰਵੇ, ਜਿੱਥੇ ਕਿਸਾਨ ਖੁਸ਼ ਹੋਵੇ, ਜਿੱਥੇ ਖੇਤ ਮਜ਼ਦੂਰ ਖੁਸ਼ ਹੋਵੇ, ਜਿੱਥੇ ਆਮ ਲੇਬਰ ਖੁਸ਼ ਰਵੇ, ਉਹਨਾਂ ਦੇ ਘਰੇ ਖੁਸ਼ੀਆਂ, ਤਰੱਕੀਆਂ ਆਉਣ। ਬੱਚਿਆਂ ਨੂੰ ਪੜ੍ਹਾਵਾਂਗੇ, ਪੜ੍ਹਾ ਕੇ ਨੌਕਰੀਆਂ ਦੇਵਾਂਗੇ, ਹਸਪਤਾਲ ਬਣਾਵਾਂਗੇ, ਬਣਾ ਵੀ ਚੁੱਕੇ ਆ। ਇਹ 2 ਸਾਲ ਦੇ ਕੰਮ ਤੇ ਪਿੱਛੇ 70 ਸਾਲ ਦੇ ਕੰਮ। ਮੈਂ 2 ਸਾਲ ਦੇ ਕੰਮ ਲੈ ਕੇ ਆਇਆ, ਸਿਰਫ 2 ਸਾਲ ਦੇ, ਉਹਨਾਂ ਦੇ 70 ਸਾਲ ਦੇ ਕੰਮ ਉਹ ਗਿਣਾ ਹੀ ਨਹੀਂ ਸਕਦੇ।